ਇਹ ਬਹੁਤ ਜ਼ਰੂਰੀ ਹੈ ਅੰਨਦਾਤੇ ਨੂੰ ਤੇ ਇਹ ਜਿਹੜੀ ਭੋਏ ਨੂੰ, ਇਹਦੇ ਉੱਤੇ ਜਿਹੜੀਆਂ ਵੱਧ ਤੋਂ ਵੱਧ ਜਿਹੜੀਆਂ ਠੋਸ ਤੋਂ ਠੋਸ ਨੀਤੀਆਂ ਬਣਾਈਆਂ ਜਾਣ, ਅਜਿਹੀ ਨੀਤੀ ਘੜੀ ਜਾਵੇ ਕਿ ਦੁਨੀਆ ਦੰਗ ਰਹਿ ਜਾਏ, ਕਿਉਂਕਿ ਦੁਨੀਆ ਦੇ ਵਿੱਚ ਸਭ ਤੋਂ ਜ਼ਰਖੇਜ਼ ਭੋਏ ਜਿਹੜੀ ਉਹ ਪੰਜਾਬ ਦੇ ਕੋਲ ਹੈ ਤੇ ਜ਼ਰਖੇਜ਼ ਨੀਤੀ ਦੀ ਵੀ ਲੋੜ ਹੈ ਪੰਜਾਬ ਦੇ ਕਿਸਾਨ ਨੂੰ। ਜੀ ਡਾਕਟਰ ਸਾਹਿਬ।
ਬਿਲਕੁਲ ਜੀ, ਪੰਜਾਬ ਦੇ ਕਿਸਾਨ ਨੂੰ ਜਿਹੜਾ ਕਿ ਕ੍ਰਾਈਸਿਸ ਦੇ ਵਿੱਚ ਹੈ, ਬਹੁਤ ਗੰਭੀਰ ਸੰਕਟ ਦੇ ਵਿੱਚ ਹੈ। ਪੰਜਾਬ ਦੇ ਕਿਸਾਨਾਂ ਨੇ ਦੇਸ਼ ਦਾ ਉਸ ਸਮੇਂ ਜਦੋਂ ਦੇਸ਼ ਭੁੱਖਮਰੀ ਦਾ ਸ਼ਿਕਾਰ ਹੋ ਰਿਹਾ ਸੀ, ਢਿੱਡ ਭਰਿਆ।
e-Mission Punjabi.
Punjab ਤੇ ਦੇਸ਼ ਪ੍ਰਦੇਸ਼ ਵਸਦੇ ਪੰਜਾਬੀਆਂ ਨੂੰ ਜੀ ਆਇਆਂ। ਤੁਸੀਂ ਦੇਖ ਰਹੇ ਹੋ ਚੈਨਲ e-Mission Punjabi. ਮੇਰੇ ਨਾਲ ਇਸ ਵਕਤ ਜੁੜੇ ਨੇ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਪਵਨ ਸਿੰਘ ਜੀ। ਸੋ ਡਾਕਟਰ ਸਾਹਿਬ, welcome, ਸਵਾਗਤ ਹੈ ਜੀ।
ਸ਼ੁਕਰੀਆ ਜੀ।
ਪੰਜਾਬ ਦਾ ਜਿਹੜਾ ਮਾਹੌਲ ਇਸ ਵੇਲੇ ਖੇਤੀ ਦੇ ਇਰਦ ਗਿਰਦ ਹੀ ਘੁੰਮਦਾ ਹੈ। ਕਿਸਾਨ ਯੂਨੀਅਨਾਂ ਦੇ ਵੱਡੇ ਵੱਡੇ ਸੰਘਰਸ਼ ਪਿਛਲੇ ਸਮੇਂ ਆਪਾਂ ਦੇਖ ਰਹੇ ਹਾਂ। ਕਈ ਮਾਮਲਿਆਂ ਦੇ ਵਿੱਚ ਸਰਕਾਰ ਨੂੰ ਵੱਡੇ ਪੱਧਰ ਉੱਤੇ ਕਿਸਾਨ ਲੀਡਰ ਘੇਰਦੇ ਵੀ ਰਹੇ ਹੈ। ਖੈਰ, ਹੁਣ ਨਵੀਂ ਖੇਤੀ ਨੀਤੀ ਦਾ ਮਾਮਲਾ, ਜਿਹਦੇ ਉੱਤੇ ਪੰਜਾਬ ਸਰਕਾਰ ਨੇ ਲੰਘੇ ਕੱਲ੍ਹ ਇੱਕ ਖਰੜਾ ਜਾਰੀ ਕੀਤਾ, ਉਸ ਖਰੜੇ ਦੇ ਇਰਦ ਗਿਰਦ ਕਿਵੇਂ ਰਹਿਣ ਵਾਲਾ ਹੈ ਸਾਰਾ ਕੁਝ, ਕੀ ਲੋੜ ਹੈ ਖੇਤੀ ਨੀਤੀ ਦੀ ਤੇ ਖੇਤੀ ਨੀਤੀ ਦਾ ਜਿਹੜਾ ਖਰੜਾ ਉਹ ਕਿੱਥੇ ਹੁਣ ਵਿਖਾਈ ਦੇ ਰਿਹਾ ਪਹਿਲੀ ਸਟੇਜ ਦੇ ਵਿੱਚ? ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਜਿਸ ਤਰ੍ਹਾਂ ਕਿ ਪਿਛਲੇ ਦਿਨੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਚੰਡੀਗੜ੍ਹ ਧਰਨਾ ਲਾਇਆ ਸੀ ਤੇ ਉੱਥੇ ਮੁੱਖ ਮੰਤਰੀ ਜੀ ਨਾਲ ਉਹਨਾਂ ਦੀ ਮੀਟਿੰਗ ਹੋਈ ਸੀ, ਉਦੋਂ ਉਹਨਾਂ ਨੇ ਇਹ ਐਲਾਨ ਕੀਤਾ ਸੀ ਕਿ ਛੇਤੀ ਹੀ ਖੇਤੀ ਨੀਤੀ ਦਾ ਖਰੜਾ ਅਸੀਂ ਲਾਗੂ ਜਾਰੀ ਕਰ ਦਿਆਂਗੇ। ਤੇ ਉਹ ਹੁਣ ਪੰਜਾਬ ਸਰਕਾਰ ਨੇ ਖੇਤੀ ਨੀਤੀ ਦਾ 220 ਪੰਨਿਆਂ ਦਾ ਖਰੜਾ ਜਨਤਕ ਕਰ ਦਿੱਤਾ ਹੈ, ਜਿਹੜਾ ਕਿ ਅੰਗਰੇਜ਼ੀ ਭਾਸ਼ਾ ਦੇ ਵਿੱਚ ਹੈ, ਜਿਸ ਬਾਰੇ ਕਿਸਾਨ ਜਥੇਬੰਦੀਆਂ ਵੱਲੋਂ ਮੰਗ ਕੀਤੀ ਜਾਂਦੀ ਹੈ ਕਿ ਇਹਨੂੰ ਪੰਜਾਬੀ ਦੇ ਵਿੱਚ ਕਰਕੇ ਦਿੱਤਾ ਜਾਵੇ ਤਾਂ ਜੋ ਇਸ ਨੂੰ ਪੜ੍ਹਿਆ ਜਾ ਸਕੇ। ਇਹ ਖੇਤੀ ਨੀਤੀ ਦਾ ਜਿਹੜਾ ਇਹ ਖਰੜਾ ਜਾਰੀ ਕੀਤਾ, ਇਹ ਕੋਈ ਪਹਿਲੀ ਗੱਲ ਨਹੀਂ ਹੈ। 2013 ਦੇ ਵਿੱਚ ਅਕਾਲੀ ਸਰਕਾਰ ਨੇ ਵੀ ਇਸ ਤਰ੍ਹਾਂ ਦਾ ਖਰੜਾ ਤਿਆਰ ਕੀਤਾ ਸੀ, ਪਰੰਤੂ ਅੱਗੇ ਕਾਨੂੰਨ ਨਹੀਂ ਸੀ ਬਣਿਆ। ਫਿਰ 2018 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੇ ਵੀ ਖੇਤੀ ਨੀਤੀ ਦਾ ਖਰੜਾ ਬਣਾਇਆ ਸੀ ਤੇ ਪਰੰਤੂ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਨੇ 2.5 ਸਾਲ ਬਾਅਦ ਇਹ ਖੇਤੀ ਨੀਤੀ ਦਾ ਖਰੜਾ ਜਨਤਕ ਕੀਤਾ, ਜਿਹਦੇ ਵਿੱਚ ਮੁੱਖ ਤੌਰ ਤੇ ਇਹ ਜਿਹੜਾ ਪ੍ਰਭਾਵ ਹੈ ਉਹ ਇਹ ਹੈਗਾ ਕਿ ਕਿਸਾਨਾਂ ਨੂੰ ਜਿਹੜਾ ਕਿ ਉਹਨਾਂ ਦੇ ਕਰਜ਼ਾ ਮਾਫੀ ਬਾਰੇ ਵੀ ਬਿਲਕੁਲ ਇਹ ਨੀਤੀ ਚੁੱਪ ਹੈ ਕਿ ਖੇਤੀ ਨੀਤੀ ਦਾ ਜਿਹੜਾ ਹੈਗਾ ਕਰਜ਼ਾ ਮਾਫੀ ਬਾਰੇ ਅਤੇ ਕਿਸਾਨਾਂ ਦੀਆਂ ਖੁਦਕਸ਼ੀਆਂ ਬਾਰੇ ਚੁੱਪ ਹੈ, ਪਰੰਤੂ ਮਜ਼ਦੂਰਾਂ ਦੇ ਖੇਤ ਮਜ਼ਦੂਰਾਂ ਦੀ ਖੁਦਕਸ਼ੀ ਦੇ ਮਾਮਲੇ ਵਿੱਚ 10 ਲੱਖ ਰੁਪਏ ਦੇ ਮੁਆਵਜ਼ੇ ਬਾਰੇ ਗੱਲ ਕਰਦਾ ਹੈ। ਤੇ ਦੂਸਰਾ ਇਹ ਬਿਜਲੀ ਦੀ ਜਿਹੜੀ ਸਬਸਿਡੀ ਹੈ ਉਸ ਬਾਰੇ ਵੀ ਇਹ ਖੇਤੀ ਨੀਤੀ ਦਾ ਖਰੜਾ ਕੁਝ ਹੱਦ ਤੱਕ ਚੁੱਪ ਹੈਗਾ। ਤੇ ਜਦ ਕਿ ਜਦੋਂ ਕੈਪਟਨ ਸਰਕਾਰ ਨੇ 2018 ਚ ਬਣਾਇਆ ਸੀ, ਉਦੋਂ 10 ਏਕੜ ਤੱਕ ਦੇ ਕਿਸਾਨਾਂ ਨੂੰ ਬਿਜਲੀ ਫ੍ਰੀ ਦੇਣ ਦੀ ਗੱਲ ਕੀਤੀ ਗਈ ਸੀ, ਪਰੰਤੂ ਇਹਦੇ ਵਿੱਚ ਇਸ ਤਰ੍ਹਾਂ ਦਾ ਕੋਈ ਉਹ ਨਹੀਂ। ਇਹ ਸਿਰਫ ਇੱਕ ਇਹ ਕੀਤਾ ਗਿਆ ਕਿ ਖੇਤੀਬਾੜੀ ਦੇ ਜਿਹੜੇ ਟਿਊਬਵੈੱਲ ਕਨੈਕਸ਼ਨ ਨੇ ਉਹਨਾਂ ਦੇ ਨਾਲ ਜਿਹੜੇ ਪੈਨਲ ਲਾਏ ਜਾਣ ਤੇ ਉਹ ਗ੍ਰਿਡਾਂ ਦੇ ਨਾਲ ਜੋੜੇ ਜਾਣ। ਇਹ ਹੁਣ ਇਹ ਸਿਸਟਮ ਕਿਸ ਤਰ੍ਹਾਂ ਨੇਪਰੇ ਚੜ੍ਹੇਗਾ ਜਾਂ ਇਹ ਕਿਸਾਨਾਂ ਦੇ ਉੱਪਰ ਭਾਰ ਬਣੇਗਾ, ਇਹ ਨਹੀਂ ਪਤਾ। ਤੇ ਦੂਸਰਾ, ਜਿਹੜੇ ਸਹਿਕਾਰੀ ਸਭਾਵਾਂ ਨੇ ਉਹਨਾਂ ਨੂੰ ਵੀ ਜ਼ਮੀਨਾਂ ਦੇਣ ਦੇ ਲਈ ਪ੍ਰਬੰਧ ਕਰਨ ਦੀ ਵਿਵਸਥਾ ਕੀਤੀ ਗਈ ਹੈ। ਇਸੇ ਤਰ੍ਹਾਂ ਫਸਲੀ ਬੀਮੇ ਬਾਰੇ ਵੀ ਕੁਛ ਗੱਲ ਕੀਤੀ ਗਈ ਹੈ। ਕੁਝ ਗੱਲਾਂ ਇਹਦੀਆਂ ਪੋਜ਼ੀਟਿਵ ਵੀ ਨੇ ਤੇ ਕੁਝ ਇਸ ਦੀਆਂ ਜਿਹੜੀਆਂ ਗੱਲਾਂ ਇਹਦੀਆਂ ਵਿਰੋਧ ਦੇ ਵਿੱਚ ਵੀ ਜਾਂਦੀਆਂ ਨੇ। ਇਹਦੇ ਨਾਲ ਹੀ ਇਹ ਹੈ ਵੀ ਜ਼ਮੀਨੀ ਪਾਣੀ ਨੂੰ ਬਰਕਰਾਰ ਰੱਖਣ ਦੇ ਲਈ ਕੁਝ ਬਲਾਕਾਂ ਦੇ ਵਿੱਚ ਝੋਨੇ ਦੀ ਫਸਲ ਨੂੰ ਬੰਦ ਕੀਤਾ ਜਾਵੇ ਜਾਂ ਝੋਨੇ ਦੀ ਜਿਹੜੀ ਲੰਬੇ ਸਮੇਂ ਵਾਲੀ ਫਸਲ ਹੈ ਉਹਨੂੰ ਵੀ ਰੋਕਿਆ ਜਾਵੇ, ਇਸ ਤਰ੍ਹਾਂ ਦੇ ਪ੍ਰਬੰਧ ਵੀ ਕੀਤੇ ਗਏ ਨੇ ਜੀ। ਤੇ ਬਾਕੀ ਇਸ ਸੰਬੰਧ ਦੇ ਵਿੱਚ ਕਿਸਾਨਾਂ ਨੂੰ 23 ਫਸਲਾਂ ਤੱਕ MSP guarantee ਦਾ ਕਾਨੂੰਨ ਬਣਾਉਣ ਦੀ ਉਹ ਵੀ ਇਹਦੇ ਵਿੱਚ ਗੱਲ ਕੀਤੀ ਗਈ ਹੈ। ਤੇ ਬਾਕੀ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ, ਜਿਹੜੀਆਂ ਵਿਭਿੰਨ ਕਿਸਾਨ ਜਥੇਬੰਦੀਆਂ ਨੇ, ਉਹ ਇਸ ਬਾਰੇ ਮੰਗ ਕਰ ਰਹੀਆਂ ਨੇ ਕਿ ਇਹਦਾ ਖਰੜਾ ਖੇਤੀ ਦੇ ਪੰਜਾਬੀ ਦੇ ਵਿੱਚ ਦਿੱਤਾ ਜਾਵੇ ਤਾਂ ਜੋ ਉਹਨੂੰ ਪੜ੍ਹ ਕੇ ਅਸੀਂ ਇਹਦੇ ਬਾਰੇ ਵਿਚਾਰ ਦੇ ਸਕੀਏ। ਇਹ ਇਕੱਲਾ ਹੀ ਕਿਸਾਨ ਜਥੇਬੰਦੀਆਂ ਦੇ ਘੇਰੇ ਵਿੱਚ ਨਹੀਂ ਆਉਂਦਾ, ਇਹਦੇ ਵਿੱਚ ਆਮ ਕਿਸਾਨ, ਆਮ ਵਰਕਰ, ਆਮ ਲੋਕਾਂ ਦੇ ਵਿੱਚ ਵੀ ਇਹ ਉਹਨਾਂ ਦੇ ਵਿਚਾਰ ਵੀ ਜਾਣਨੇ ਜ਼ਰੂਰੀ ਨੇ। ਤੇ ਕਿਉਂਕਿ ਸਾਰੇ ਸਟੇਕ ਹੋਲਡਰ, ਜਿਹੜਾ ਖੇਤੀ ਪ੍ਰਧਾਨ ਸੂਬਾ ਹੈ, ਇਹਦੇ ਵਿੱਚ ਸਾਰੇ ਇਹਦੇ ਉੱਪਰ ਨਿਰਭਰ ਨੇ। ਜ਼ਰੂਰੀ ਨਹੀਂ ਹੈ ਕਿ ਕਿਸਾਨ ਜਥੇਬੰਦੀਆਂ ਹੀ ਇਸ ਦੇ ਉੱਪਰ ਪੂਰੀ ਤਰ੍ਹਾਂ
ਬਿਲਕੁਲ ਡਾਕਟਰ ਸਾਹਿਬ, ਇੱਥੇ ਇਹ ਵੱਡਾ ਸਵਾਲ ਹੈ ਤੁਹਾਡੇ ਵਾਲੇ, ਬੜੀ ਵੱਡੀ ਤੁਸੀਂ ਗੱਲ ਕਰ ਰਹੇ ਹੋ ਕਿ ਇੱਕ ਜ਼ਰੂਰੀ ਨਹੀਂ ਕਿ ਕਿਸਾਨ ਯੂਨੀਅਨ ਦਾ ਜਿਹੜੇ ਆਗੂ ਨੇ ਉਹ ਹੀ ਇਹਦੇ ਤੇ ਆਪਣਾ ਪ੍ਰਤੀਕਰਮ ਦੇਣ, ਇੱਕ ਆਮ ਕਿਸਾਨ ਸਟੇਕ ਹੋਲਡਰ ਜਿਹੜਾ ਉਹਦੇ ਤੇ ਪ੍ਰਤੀਕਰਮ ਦੇ ਸਕਦਾ ਹੈ। ਕਿਉਂਕਿ ਆਮ ਤੌਰ ਤੇ ਮੰਨਿਆ ਜਾ ਰਿਹਾ ਕਿ ਜਿਹੜੇ ਅੱਜ ਕੱਲ੍ਹ ਖੇਤੀ ਵਾਲੇ ਮਾਮਲੇ ਨੇ ਕਿਸਾਨ ਯੂਨੀਅਨਾਂ ਦੇ ਲੀਡਰ ਹੀ ਉਠਾ ਰਹੇ ਨੇ, ਪਰੰਤੂ ਆਮ ਕਿਸਾਨ ਕਈ ਵਾਰ ਉਹ ਇਸ ਕਦਰ ਚੁੱਪ ਕਰ ਜਾਂਦਾ ਹੈ ਕਿ ਸ਼ਾਇਦ ਸਾਨੂੰ ਕੋਈ ਲੋੜ ਨਹੀਂ, ਸਾਡੇ ਲੀਡਰ ਦੇਖਣ। ਪਰੰਤੂ ਇਹ ਜਿਹੜੀ ਹੁਣ ਸਰਕਾਰ ਨੂੰ ਅਗਲੀ ਰਾਏ ਦੇਣੀ ਇੱਕ ਬੜੀ ਸਟੀਕ ਹੈ, ਬੜੀ ਲੋੜੀਂਦੀ ਹੈ। ਆਮ ਕਿਸਾਨ ਨੂੰ ਇਸ ਮਾਮਲੇ ਦੇ ਵਿੱਚ ਉੱਠਣ ਦੀ ਵੀ ਲੋੜ ਹੈ ਕਿ ਉਹ ਜਿਹੜਾ ਠੇਕਾ ਨਹੀਂ ਲਿਆ ਕਿ ਕਿਸਾਨ ਲੀਡਰਾਂ ਨੇ ਵੀ ਇਹ ਸਾਰਾ ਕੁਝ ਆਪ ਦੇਖਣਾ ਹੈ, ਆਮ ਕਿਸਾਨ ਵੀ ਇਹਦੇ ਮਾਮਲੇ ਦੇ ਵਿੱਚ ਉੱਠੇ, ਜਾਗੇ। ਖੈਰ ਡਾਕਟਰ ਸਾਹਿਬ, ਤੁਸੀਂ ਦੱਸ ਰਹੇ ਹੋ ਕਿ ਕੁਝ ਜਿਹੜੀਆਂ ਮੱਦਾਂ ਨੇ ਜਿਹੜੀਆਂ ਖੇਤੀ ਲਈ, ਕਿਸਾਨੀ ਲਈ ਬਹੁਤ ਜ਼ਰੂਰੀ ਨੇ, ਉਹ ਚੁੱਪ ਵੀ ਨੇ। ਕੀ ਰਾਜ ਹੈ ਕਿ ਇਹ ਜਿਹੜੇ ਮਸਲੇ ਜਿਹੜੇ ਚੁੱਪ ਨੇ ਇਸ ਖਰੜੇ ਮੁਤਾਬਕ, ਜਿਨ੍ਹਾਂ ਨੇ ਦੜ ਵੱਟੀ ਹੋਈ ਹੈ, ਇਹਨਾਂ ਤੋਂ ਤੁਸੀਂ ਕੀ ਭਾਵ ਦੇਖਦੇ ਹੋ, ਕੀ ਲੈਂਦੇ ਹੋ?
ਭਿੰਡਰ ਸਾਹਿਬ, ਇਸ ਤਰ੍ਹਾਂ ਵੀ ਜਿਵੇਂ 5 ਏਕੜ ਤੱਕ ਜ਼ਮੀਨ ਦੇ ਮਾਲਕ ਨੇ ਜਿਹੜੇ ਕਿ ਪੰਜਾਬ ਦੇ ਜਿਹੜੇ ਸਾਰੇ ਅਰਥ ਵਿਗਿਆਨੀ ਦੱਸਦੇ ਨੇ, ਉਹਨਾਂ ਦੀ ਹਾਲਤ ਉਹ, ਉਹਨਾਂ ਦੀ ਕਰਜ਼ਾ ਮਾਫੀ ਤੇ ਉਹਨਾਂ ਨੂੰ ਸਬਸਿਡੀ ਜਾਂ ਹੋਰ ਇਸ ਤਰ੍ਹਾਂ ਦੀ ਕੋਈ ਇਸ ਤਰ੍ਹਾਂ ਦੀ ਮਦਦ ਨਹੀਂ ਹੈ। ਤੇ ਇਵੇਂ ਜਿਵੇਂ ਬਿਜਲੀ ਦੀ ਜਿਹੜੀ ਨੀਤੀ ਹੈ ਉਹਦੇ ਬਾਰੇ ਵੀ ਚੁੱਪ ਹੈ, ਬਿਜਲੀ ਸਬਸਿਡੀ ਬਾਰੇ ਵੀ ਇਹ ਚੁੱਪ ਹੈ। ਤੇ ਇਸ ਤੋਂ ਬਾਅਦ ਤਾਂ ਉਹ ਜਿਹੜੇ ਪੈਨਲ ਲੱਗਣੇ ਨੇ ਉਹਨਾਂ ਦੀ ਹਲੇ ਪਤਾ ਨਹੀਂ ਕਿਸ ਢੰਗ ਨਾਲ ਆਉਣੀ ਆ, ਉਹ ਤਾਂ ਸਾਹਮਣੇ ਆਊਗਾ ਨਾ ਬਾਅਦ ਦੇ ਵਿੱਚ। ਕਿਤੇ ਇਹ ਨਾ ਹੋਵੇ ਵੀ ਜਿਵੇਂ ਕਿਸੇ ਜ਼ਮਾਨੇ ਦੇ ਵਿੱਚ ਖੇਤੀ ਮੋਟਰਾਂ ਦੇ ਉੱਪਰ ਸ਼ੰਟ ਕਪੈਸਿਟਰ ਲੱਗਦੇ ਸੀ ਤੇ ਉਹਦੇ ਉੱਪਰ ਕਿਸਾਨਾਂ ਦੇ ਉੱਪਰ ਭਾਰ ਪਾਇਆ ਗਿਆ ਸੀ, ਕਿਤੇ ਇਹ ਨਾ ਹੋਵੇ ਵੀ ਪੈਨਲ ਲਾਉਣੇ ਨੇ ਤੇ ਉਹਦੇ ਤੇ ਕਿਸਾਨਾਂ ਨੂੰ ਹੋਰ ਭਾਰ ਪਵੇ ਤੇ ਉਹਨਾਂ ਤੋਂ ਖਰਚਾ ਵਸੂਲੀ ਕੀਤੀ ਜਾਵੇ। ਇਸ ਢੰਗ ਦਾ ਵੀ ਪ੍ਰਪੋਜ਼ਲਾਂ ਹੋ ਸਕਦੀਆਂ ਨੇ, ਕਿਉਂਕਿ ਜਦੋਂ ਨੀਤੀ ਬਣਦੀ ਆ ਉਹਦਾ ਅਮਲ, ਉਹਦਾ ਦਿਸ਼ਾ ਹੋਰ ਹੁੰਦੀ ਹੈ, ਪਰੰਤੂ ਜਦੋਂ ਬਣ ਕੇ ਉਹ ਅਮਲ ਦੇ ਵਿੱਚ ਲਿਆਂਦੀ ਜਾਂਦੀ ਉਹਦੀ ਦਿਸ਼ਾ ਹੋਰ ਬਣ ਜਾਂਦੀ ਹੈਗੀ, ਤੇ ਉਹਦੇ ਵਿੱਚ ਜਿਹੜੀਆਂ ਲੌਬੀਆਂ ਨੇ ਜਿਹੜੀਆਂ ਉਹ ਫਿਰ ਉਹਨਾਂ ਦੇ ਹਿੱਤ ਆ ਜਾਂਦੇ ਨੇ, ਉਹ ਉਸ ਪਾਸੇ ਨੂੰ ਉਹਨੂੰ ਉਹਦੇ ਵਿੱਚ ਹੀ ਅਫਸਰਸ਼ਾਹੀ ਵੀ ਰਲ ਜਾਂਦੀ ਹੈ, ਬਿਊਰੋਕ੍ਰੇਸੀ ਵੀ ਰਲ ਜਾਂਦੀ ਹੈ ਤੇ ਵਪਾਰੀ ਲੋਕ ਵੀ ਰਲ ਜਾਂਦੇ ਨੇ, ਤੇ ਉਹਦਾ ਸਾਰਾ ਭਾਰ ਫਿਰ ਟਾਲਣ ਦੇ ਲਈ ਕਿਸਾਨੀ ਦੇ ਉੱਪਰ ਨਾ ਕਿਤੇ ਭਾਰ ਪੈ ਜਾਵੇ। ਇਹ ਗੱਲਾਂ ਵੀ ਦੇਖਣ ਵਾਲੀਆਂ ਨੇਗੀਆਂ ਇਸ ਢੰਗ ਦੇ ਵਿੱਚ ਜੀ।
ਡਾਕਟਰ ਸਾਹਿਬ, ਇਹ ਜਦੋਂ ਇਹ ਫਿਰ ਖੇਤੀ ਨੀਤੀ ਵਾਸਤੇ ਮੰਤਰੀ ਮੰਡਲ ਨੂੰ ਇਹਦੇ ਤੇ ਪ੍ਰਵਾਨਗੀ ਦੇਣੀ ਪਵੇਗੀ, ਫਿਰ ਇਹ ਸਾਰਾ ਕੁਝ ਵਿਧਾਨ ਸਭਾ ਦੇ ਵਿੱਚ ਇਜਲਾਸ ਦੇ ਵਿੱਚ ਜਾਏਗਾ?
ਢਿੱਲੋਂ ਸਾਹਿਬ, ਪਹਿਲਾਂ ਤਾਂ ਇਹ ਜਨਤਕ ਕੀਤਾ, ਇਹ ਤੋਂ ਪਹਿਲਾਂ ਤਾਂ ਜਿਵੇਂ ਕਿਸਾਨ ਜਥੇਬੰਦੀਆਂ ਮੰਗ ਕਰ ਰਹੀਆਂ ਨੇ ਵੀ ਇਹਦਾ ਪੰਜਾਬੀ ਦੇ ਵਿੱਚ ਇਹਦਾ ਖਰੜਾ ਸਾਨੂੰ ਦਿੱਤਾ ਜਾਵੇ, ਫਿਰ ਇਹਦੇ ਉੱਪਰ ਅਸੀਂ ਵਿਚਾਰ ਕਰਾਂਗੇ, ਉਹਨਾਂ ਦੇ ਵਿਚਾਰ ਇਕੱਤਰ ਕੀਤੇ ਜਾਣਗੇ। ਤੇ ਜਿਸ ਤਰ੍ਹਾਂ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਇਹਦਾ ਸਵਾਗਤ ਕੀਤਾ, welcome ਕੀਤਾ ਉਹਨਾਂ ਨੇ, ਹਾਲਾਂਕਿ ਆਪਣੇ ਪੱਖ ਤੋਂ ਇਹਦਾ ਸਿਹਰਾ ਲੈਣ ਦੀ ਵੀ ਗੱਲ ਕੀਤੀ ਹੈ। ਉਹਨਾਂ ਦਾ ਇਹ ਕਹਿਣਾ ਕਿ ਇਸ ਸੰਬੰਧ ਦੇ ਵਿੱਚ ਸਾਡੇ ਧਰਨੇ ਦੀ ਬਦੌਲਤ ਹੀ ਇਹ ਖਰੜਾ ਜਨਤਕ ਹੋਇਆ। ਤੇ ਇਸ
ਪਰ ਡਾਕਟਰ ਸਾਹਿਬ, ਤੁਸੀਂ ਦੱਸ ਰਹੇ ਹੋ ਕਿ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜਿਹਦੇ ਲੀਡਰ ਨੇ ਸ਼ਾਇਦ ਜੋਗਿੰਦਰ ਸਿੰਘ ਉਗਰਾਹਾਂ, ਉਹਨਾਂ ਨੇ ਇਸ ਖਰੜੇ ਦਾ welcome ਕਰ ਦਿੱਤਾ ਹੈ ਵੀ ਸਰਕਾਰ ਨੇ ਜਿਹੜਾ ਯਤਨ ਕੀਤਾ ਹੈ ਉਹ ਬਿਲਕੁਲ ਅਸੀਂ ਉਹਦਾ ਸਵਾਗਤ ਕਰਦੇ ਹਾਂ। ਪਰੰਤੂ ਸਵਾਲ ਹੈ ਕਿ ਦੂਜੇ ਬੰਨੇ ਐਸਕੇਐਮ ਦੀ ਅੱਜ ਚੰਡੀਗੜ੍ਹ ਬੈਠਕ ਹੁੰਦੀ ਹੈ, ਉਹਦੇ ਲੀਡਰ ਕਹਿ ਰਹੇ ਨੇ ਕਿ ਇਹ ਹਾਲੇ ਪੜ੍ਹਨ ਕਿਵੇਂ ਪੜ੍ਹੀਏ, ਇਹ ਅੰਗਰੇਜ਼ੀ ਦੇ ਵਿੱਚ ਹੈ। ਕਿਸਾਨ ਨੇ ਹਾਲੇ ਤੱਕ ਕਿਸੇ ਕਿਸਾਨ ਨੇ ਪੜ੍ਹਿਆ ਹੀ ਨਹੀਂ, ਤਾਂ ਕਿਸ ਤਰ੍ਹਾਂ ਕਿਹੜੀ ਜਥੇਬੰਦੀ ਨੇ ਉਹਦਾ ਸਵਾਗਤ ਵੀ ਕਰ ਦਿੱਤਾ? ਹਾਲਾਂਕਿ ਬੜੇ ਵੱਡੇ ਸਵਾਲ ਜਿਹੜੇ ਨੇ ਉਹ ਵੱਖਰੇ ਆ। ਜੀ ਡਾਕਟਰ ਸਾਹਿਬ।
ਹਾਂ ਭਿੰਡਰ ਸਾਹਿਬ, ਦੇਖੋ 220 ਪੰਨਿਆਂ ਦਾ ਖਰੜਾ ਇਹ ਫੇਰ ਅੰਗਰੇਜ਼ੀ ਦੇ ਵਿੱਚ ਹੈ, ਤੇ ਜਦ ਕਿ ਪੰਜਾਬ ਦੇ ਵਿੱਚ ਰਾਜ ਭਾਸ਼ਾ ਐਕਟ ਲਾਗੂ ਹੋਇਆ ਹੋਇਆ, ਪੰਜਾਬੀ ਦੇ ਵਿੱਚ ਹੋਣਾ ਚਾਹੀਦਾ, ਤੇ ਆਮ ਜਿਹੜੇ ਕਿਸਾਨ ਪੰਜਾਬੀ ਹੀ ਪੜ੍ਹ ਸਕਦੇ ਨੇ ਕਿ ਬਹੁਤੇ ਨੂੰ ਅੰਗਰੇਜ਼ੀ ਦੇ ਵਿੱਚ ਬਹੁਤਾ ਮਹਾਰਤ ਨਹੀਂ। ਇਸ ਕਰਕੇ ਜਿਹੜਾ ਏਕਤਾ ਉਗਰਾਹਾਂ ਵੱਲੋਂ ਸਵਾਗਤ ਕੀਤਾ ਗਿਆ ਜਾਂ welcome ਕੀਤਾ ਗਿਆ ਉਹ ਲਾਜ਼ਮੀ ਹੈ। ਉਹਨਾਂ ਨੇ ਆਪਣੇ ਕਾਡਰ ਨੂੰ ਖੁਸ਼ ਕਰਨ ਦੇ ਲਈ ਉਹਨਾਂ ਨੇ ਆਪਣਾ ਇੱਕ ਧਰਨਾ ਲਾਇਆ ਸੀਗਾ ਚੰਡੀਗੜ੍ਹ ਦੇ ਵਿੱਚ, ਸਰਕਾਰ ਨਾਲ ਗੱਲਬਾਤ ਕੀਤੀ ਸੀ, ਉਸ ਦਾ ਲਾਹਾ ਲੈਣ ਦੇ ਲਈ ਉਹਨਾਂ ਨੇ ਆਪਣਾ ਇਸ ਤਰ੍ਹਾਂ ਦਾ ਐਲਾਨ ਕੀਤਾ ਗਿਆ ਕਿ ਸਵਾਗਤਯੋਗ ਆ, ਸਾਡੇ ਕਹਿਣ ਦੇ ਉੱਪਰ ਇਸ ਤਰ੍ਹਾਂ ਹੋਇਆ। ਉਹਦਾ ਇਹ ਸਿਹਰਾ ਲੈਣ ਦੀ ਹੋੜ ਦੇ ਵਿੱਚ ਹੈ। ਇਹਦੇ ਸੰਬੰਧ ਦੇ ਵਿੱਚ
ਬਿਲਕੁਲ ਡਾਕਟਰ ਸਾਹਿਬ, ਅੱਜ ਕੱਲ ਕਿਸਾਨਾਂ ਦੇ ਵਿੱਚ ਸਿਹਰਾ ਲੈਣ ਦੀ ਬੜੀ ਹੋੜ ਬਣੀ ਹੋਈ ਹੈ। ਛੋਟੇ ਤੋਂ ਛੋਟੇ ਕੰਮ, ਵੱਡੇ ਤੋਂ ਵੱਡੇ ਕੰਮ, ਉਹਦੇ ਵਿੱਚ ਸਿਹਰਾ ਲੈਣ ਉੱਤੇ ਬੜਾ ਮਤਲਬ ਇੱਕ ਦਿਖਾਇਆ ਜਾਂਦਾ ਹੈ ਕਿ ਸਾਡੀ ਜਥੇਬੰਦੀ ਵੱਡੀ, ਲੀਡਰ ਵੀ ਜਿਹੜੇ ਕਿਸਾਨ ਲੀਡਰ ਨੇ ਉਹਨਾਂ ਦੇ ਵਿੱਚ ਵੀ ਅਜਿਹੀ ਤਰ੍ਹਾਂ ਦੀ ਇੱਕ ਹਉਮੈ ਹੈ, ਤੇ ਵਰਕਰਾਂ ਦੇ ਵਿੱਚ ਵੀ ਇਹ ਪ੍ਰਚਲਿਤ ਹੋ ਰਹੀ ਹੈ ਗੱਲ ਕਿ ਸਾਡੀ ਜਥੇਬੰਦੀ, ਉਹ ਦੂਜੇ ਕਹਿੰਦੇ ਸਾਡੀ ਜਥੇਬੰਦੀ, ਸਾਡੇ ਝੰਡੇ ਵੱਡੇ, ਸਾਡੇ ਛੋਟੇ। ਪਰ ਸਵਾਲ ਇਹ ਫਿਰ ਉਹੀ ਉੱਠਦਾ ਹੈ ਕਿ ਹਾਲੇ ਤਾਂ ਉਹ ਅੰਗਰੇਜ਼ੀ ਦਾ ਖਰੜਾ ਨਵੀਂ ਖੇਤੀ ਨੀਤੀ ਦਾ ਜਿਹੜਾ ਇਸ਼ੂ ਕੀਤਾ ਹੈ ਸਰਕਾਰ ਨੇ, ਉਹ ਕਿਸੇ ਕਿਸਾਨ ਨੇ ਪੜ੍ਹਿਆ ਨਹੀਂ ਤੇ welcome ਪਹਿਲਾਂ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਇਹ ਦੇਖ ਲਓ, ਡੈਮੋਕ੍ਰੇਸੀ ਹੈ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ, ਇਹ ਹੈ ਵੀ ਪੋਲਿਟਿਕਸ ਖੇਡੀ ਜਾਂਦੀ ਹੈ ਹਰ ਇੱਕ ਗੱਲ ਦੇ ਵਿੱਚ। ਇਹਦੇ 'ਚ ਵੀ ਕੁਛ ਨਾ ਕੁਛ ਰਾਜਨੀਤੀ ਦਾ, ਆਪਣੇ ਕਾਡਰ ਨੂੰ ਨਾਲ ਤੋਰਨ ਦਾ, ਆਪਣਾ ਲਾਹਾ ਲੈਣ ਦਾ, ਇਹ ਕੋਸ਼ਿਸ਼ ਦੇ ਵਿੱਚ ਸਾਰੀਆਂ ਜਥੇਬੰਦੀਆਂ ਵੀ ਪਈਆਂ ਹੋਈਆਂ ਨੇ। ਟ੍ਰੇਡ ਯੂਨੀਅਨਾਂ ਦੇ ਵਿੱਚ ਜਿਸ ਤਰ੍ਹਾਂ ਹੁੰਦਾ ਸੀ, ਇਹ ਸਾਰਾ ਕੁਝ ਪੋਲਿਟਿਕਸ ਦੇ ਅੰਤਰਗਤ ਆ ਜਾਂਦਾ ਹੈ। ਤੇ ਪਰ ਅਸਲ ਦੇ ਵਿੱਚ ਇਹਦੇ ਜਿਹੜੇ ਮੈਰਿਟਸ ਤੇ ਡੀਮੈਰਿਟਸ, ਪੂਰੀ ਤਰ੍ਹਾਂ ਉਹਨਾਂ ਦਾ ਮੰਥਨ ਹੋਏਗਾ। ਆਮ ਜਿਹੜੇ ਸਟੇਕ ਹੋਲਡਰ ਨੇ, ਪੰਜਾਬ ਦੀ ਕਿਸਾਨੀ ਇਹਦੇ ਬਾਰੇ ਆਪਣੀ ਕਿਰਿਆ ਪ੍ਰਤੀਕਿਰਿਆ ਦਊਗੀ। ਫਿਰ ਇਸ ਤੋਂ ਬਾਅਦ ਇਹਨੂੰ ਸਰਕਾਰ ਕੈਬਨਿਟ ਦੇ ਵਿੱਚ ਲਿਜਾਏਗੀ, ਕੈਬਨਿਟ 'ਚ ਪਾਸ ਹੋ ਕੇ ਫਿਰ ਇਹਨੂੰ ਵਿਧਾਨ ਸਭਾ ਦੇ ਵਿੱਚ ਜਾਏਗਾ, ਫਿਰ ਇਹਦੇ ਤੇ ਕਾਰਵਾਈ ਅਗਲੀ ਹੁੰਦੀ ਹੈ। ਇਹ ਕਾਫੀ ਹਲੇ ਲੰਬਾ ਪ੍ਰੋਸੈਸ ਹੈਗਾ ਹੀ ਹੈਗਾ। ਆਫਟਰ ਆਲ ਘੱਟੋ ਘੱਟ ਪਬਲਿਕ ਦੇ ਵਿਊਜ਼ ਇਕੱਤਰ ਕਰਨ ਦੇ ਲਈ ਸਮਾਂ ਲੱਗੇਗਾ, ਉਹਦੇ ਲਈ ਜ਼ਰੂਰੀ ਵੀ ਹੋਏਗਾ। ਤੇ ਜਿਸ ਤਰ੍ਹਾਂ ਦੀਆਂ ਪਰਿਸਥਿਤੀਆਂ ਨੇ, ਉਹਨਾਂ ਦੇ ਵਿੱਚ ਇਹ ਜਾਰੀ ਕੀਤਾ ਗਿਆ ਤੇ ਆਮ ਜਨਤਾ ਇਹਦੇ ਬਾਰੇ ਕਿਸ ਤਰ੍ਹਾਂ ਦੇ ਵਿਚਾਰ ਦਿੰਦੀ ਹੈ, ਉਹ ਵੀ ਆਉਣਗੇ ਸਾਹਮਣੇ। ਤੇ ਇਹਦਾ ਹਲੇ ਤਰਕ ਵਿਤਰਕ ਹੋਣਾ ਹੈਗਾ, ਇਹਦਾ ਵਿਚਾਰ ਚਰਚਾ ਹੋਣੀ ਹੈ ਜੀ।
ਪਰ ਡਾਕਟਰ ਸਾਹਿਬ, ਜੇਕਰ ਦੇਖਿਆ ਜਾਵੇ ਹੁਣ ਇਸ ਵੇਲੇ ਕਈ ਕਿਸਾਨ ਜਥੇਬੰਦੀਆਂ ਨੇ ਦਰਜਨਾਂ ਦੇ ਹਿਸਾਬ ਨਾਲ ਪੰਜਾਬ ਦੇ ਵਿੱਚ ਸਰਗਰਮ, ਤੇ ਕੀ ਉਹ ਸਾਰੀਆਂ ਸਰਕਾਰ ਦੇ ਨਾਲ ਇਕਸੁਰਤਾ ਮਿਲਾਉਣਗੀਆਂ, ਸਹਿਮਤੀ ਦੇਣਗੀਆਂ, ਜਾਂ ਇਸ ਤਰ੍ਹਾਂ ਹੀ ਰਹਿ ਜਾਏਗਾ, ਕੁਝ ਜਥੇਬੰਦੀਆਂ ਵਿਰੋਧ ਦੇ ਵਿੱਚ ਖੜ ਜਾਣਗੀਆਂ, ਕੁਝ ਨਹੀਂ, ਤੇ ਸਰਕਾਰ ਆਪਣੇ ਹਿਸਾਬ ਨਾਲ ਇਹਨੂੰ ਅੱਗੇ ਖਰੜੇ ਨੂੰ ਵਧਾਏਗੀ? ਪਰ ਡਾਕਟਰ ਸਾਹਿਬ, ਤੁਸੀਂ ਇਹ ਵੀ ਦੱਸ ਦਿਓ ਕਿ ਜਦੋਂ ਪਿਛਲੇ ਸਮੇਂ ਤੁਸੀਂ ਦੱਸਿਆ ਅਕਾਲੀ ਸਰਕਾਰ ਵੇਲੇ, ਕਾਂਗਰਸ ਸਰਕਾਰ ਵੇਲੇ ਵੀ ਇਹ ਜਿਹੜੀਆਂ ਖੇਤੀ ਨੀਤੀ ਦਾ ਜਿਹੜਾ ਮਸੌਦਾ ਅੱਗੇ ਆਉਂਦਾ ਰਿਹਾ, ਖਰੜੇ ਬਣਦੇ ਰਹੇ, ਉਹਨਾਂ ਦਾ ਹਸ਼ਰ ਕੀ ਰਿਹਾ, ਕਿਵੇਂ ਰਿਹਾ, ਉਹਨਾਂ ਦੀ ਜਿਹੜੀ ਹੈ ਆਪਾਂ ਕਾਰਜ ਕੁਸ਼ਲਤਾ ਨੂੰ ਜੇਕਰ ਥੋੜਾ ਜਿਹਾ ਪਿੱਛਲ ਝਾਤ ਜੀ।
ਜਿਸ ਤਰ੍ਹਾਂ ਅਕਾਲੀ ਸਰਕਾਰ ਨੇ 2013 ਦੇ ਵਿੱਚ ਤਿਆਰ ਕੀਤਾ, ਉਸ ਤੋਂ ਬਾਅਦ ਪੰਜਾਬ ਦੇ ਹਾਲਾਤ ਤੁਹਾਨੂੰ ਪਤਾ ਹੈ ਕਿ ਕਿਸ ਕਦਰ ਹੋਰ ਤਰ੍ਹਾਂ ਦੇ ਕਰਵਟ ਲੈ ਗਏ ਤੇ ਉਹ ਉੱਥੇ ਠੱਪ ਰਹਿ ਗਿਆ। ਤੇ ਇਵੇਂ ਜਿਵੇਂ ਕੈਪਟਨ ਅਮਰਿੰਦਰ ਸਿੰਘ ਨੇ 2018 ਦੇ ਵਿੱਚ ਤਿਆਰ ਕੀਤਾ, ਉਹਦੀ ਹਲੇ ਚੱਲ ਰਹੀ ਸੀ, ਉਹਨਾਂ ਨੂੰ ਆਪਣੀ ਗੱਦੀ ਛੱਡਣੀ ਪੈ ਗਈ। ਇਸ ਤਰ੍ਹਾਂ ਅਧਰ ਦੇ ਵਿੱਚ ਲਟਕ ਗਏ। ਤੇ ਹੁਣ ਇਹ ਹੈ ਵੀ ਸਰਦਾਰ ਭਗਵੰਤ ਸਿੰਘ ਮਾਨ ਨੇ ਇਹ ਜਨਤਕ ਤਾਂ ਕਰ ਦਿੱਤਾ, ਹੁਣ ਇਹਨੂੰ ਅੱਗੇ ਅਮਲ ਦੇ ਵਿੱਚ ਲਿਆਉਣ ਦੇ ਲਈ ਲਾਜ਼ਮੀ ਹੈ ਕਿ ਬਲਵਾਨ ਇੱਛਾ ਸ਼ਕਤੀ ਚਾਹੀਦੀ ਹੈ ਸਰਕਾਰ ਦੀ।
ਬਿਲਕੁਲ, ਅਸੀਂ ਵੀ ਇੱਛਾ ਜ਼ਾਹਰ ਕਰਦੇ ਹਾਂ ਕਿ ਜਿਹੜਾ ਖਰੜਾ ਹੈ, ਇਹ ਮਤਲਬ ਸਰਕਾਰ, ਮਤਲਬ ਕਿਸਾਨਾਂ ਦੀ ਪੂਰੀ ਸਹਿਮਤੀ ਨਾਲ ਸਾਰੇ ਕਿਸਾਨ ਖੁਸ਼ ਹੋਣ ਤੇ ਸਰਕਾਰ ਵੀ ਚਾਈਂ ਚਾਈਂ ਇਹ ਜਿਹੜਾ ਖੇਤੀ ਨੀਤੀ ਨੂੰ ਲਾਗੂ ਕਰੇ, ਕਿਉਂਕਿ ਪੰਜਾਬ ਦਾ ਜਿਹੜਾ ਜਰਾ ਜਰਾ ਹੈ ਉਹ ਪੈਲੀਆਂ ਨਾਲ ਹੀ ਜੁੜਿਆ ਹੈ, ਕਿਸਾਨ ਨਾਲ, ਖੇਤੀ ਨਾਲ। ਤੇ ਜੇਕਰ ਇਹਨੂੰ ਅਸੀਂ ਦਰਕਿਨਾਰ ਕਰਕੇ ਹੋਰ ਲਾਂਘਿਆਂ ਰਾਹੀਂ ਅੱਗੇ ਵਧਣ ਦੀ ਕੋਸ਼ਿਸ਼ ਕਰਾਂਗੇ ਤਾਂ ਅਸੀਂ ਕਦੇ ਵੀ ਸਫਲ ਨਹੀਂ ਹੋਵਾਂਗੇ। ਇਹ ਬਹੁਤ ਜ਼ਰੂਰੀ ਹੈ ਅੰਨਦਾਤੇ ਨੂੰ ਤੇ ਇਹ ਜਿਹੜੀ ਭੋਏ ਨੂੰ, ਇਹਦੇ ਉੱਤੇ ਜਿਹੜੀਆਂ ਵੱਧ ਤੋਂ ਵੱਧ ਜਿਹੜੀਆਂ ਠੋਸ ਤੋਂ ਠੋਸ ਨੀਤੀਆਂ ਬਣਾਈਆਂ ਜਾਣ, ਅਜਿਹੀ ਨੀਤੀ ਘੜੀ ਜਾਵੇ ਕਿ ਦੁਨੀਆ ਦੰਗ ਰਹਿ ਜਾਏ, ਕਿਉਂਕਿ ਦੁਨੀਆ ਦੇ ਵਿੱਚ ਸਭ ਤੋਂ ਜ਼ਰਖੇਜ਼ ਭੋਏ ਜਿਹੜੀ ਹੈ ਉਹ ਪੰਜਾਬ ਦੇ ਕੋਲ ਹੈ ਤੇ ਜ਼ਰਖੇਜ਼ ਨੀਤੀ ਦੀ ਵੀ ਲੋੜ ਹੈ ਪੰਜਾਬ ਦੇ ਕਿਸਾਨ ਨੂੰ। ਜੀ ਡਾਕਟਰ ਸਾਹਿਬ।
ਬਿਲਕੁਲ ਜੀ, ਪੰਜਾਬ ਦੇ ਕਿਸਾਨ ਨੂੰ ਜਿਹੜਾ ਕਿ ਕ੍ਰਾਈਸਿਸ ਦੇ ਵਿੱਚ ਹੈ, ਬਹੁਤ ਗੰਭੀਰ ਸੰਕਟ ਦੇ ਵਿੱਚ ਹੈ। ਪੰਜਾਬ ਦੇ ਕਿਸਾਨਾਂ ਨੇ ਦੇਸ਼ ਦਾ ਉਸ ਸਮੇਂ ਜਦੋਂ ਦੇਸ਼ ਭੁੱਖਮਰੀ ਦਾ ਸ਼ਿਕਾਰ ਹੋ ਰਿਹਾ ਸੀ, ਢਿੱਡ ਭਰਿਆ ਤੇ ਉਹਨਾਂ ਨੂੰ ਅਨਾਜ ਮੁਹੱਈਆ ਕਰਾਇਆ ਤੇ ਆਪਣੀ ਜ਼ਮੀਨ ਨੂੰ ਬੇਸ਼ੱਕ ਇਹਦੇ ਨਾਲ ਇੰਨਾ ਕੁਝ ਕਰਦੇ ਹੋਏ ਜ਼ਮੀਨ ਦੀ ਜਿਹੜੀ ਸਿਹਤ ਸੀ ਉਹ ਵੀ ਵਿਗਾੜ ਲਈ ਤੇ ਆਪਣੇ ਪਾਣੀ ਦੇ ਸੋਮੇ ਵੀ ਖਰਾਬ ਕਰ ਲਏ ਤੇ ਪੰਜਾਬ ਦਾ ਵਾਤਾਵਰਨ ਵੀ ਖਰਾਬ ਹੋ ਗਿਆ। ਤੇ ਇਸ ਦੇ ਲਈ ਪੰਜਾਬ ਦੇ ਕਿਸਾਨਾਂ ਨੂੰ ਬਚਾਉਣ ਦੇ ਲਈ ਸਰਕਾਰ ਨੂੰ ਇਸ ਤਰ੍ਹਾਂ ਦੀ ਇੱਕ ਨੀਤੀ ਜ਼ਰੂਰ ਤਿਆਰ ਕਰਨੀ ਚਾਹੀਦੀ ਹੈ। ਜਿਸ ਤਰ੍ਹਾਂ ਕਿ ਇਹਦੇ ਵਿੱਚ ਇਹ ਵੀ ਹੈ ਵੀ ਕੁਝ ਫਸਲਾਂ, ਵੱਖੋ ਵੱਖਰੀਆਂ ਫਸਲਾਂ ਬੀਜਣ ਦਾ ਵੀ ਚਾਰਾਜੋਈ ਕੀਤੀ ਗਈ ਹੈ, ਇਵੇਂ ਜਿਵੇਂ ਸ਼ੂਗਰ ਮਿੱਲਾਂ ਨੂੰ ਚਲਾਉਣ ਦੇ ਲਈ ਵੀ ਇਸ ਨੀਤੀ ਦੇ ਵਿੱਚ ਗੱਲਬਾਤ ਕੀਤੀ ਗਈ ਹੈ। ਕਾਫੀ ਵੱਡਾ ਜਿਹੜਾ ਖਰੜਾ ਹੈ, ਇਹਦੇ ਵਿੱਚ ਕਾਫੀ ਗੱਲਾਂ ਜਿਹੜੀਆਂ ਪੋਜ਼ੀਟਿਵ ਨੇ, ਜਿਨ੍ਹਾਂ ਨੂੰ ਜੇ ਅਮਲ ਦੇ ਵਿੱਚ ਸਹੀ ਢੰਗ ਦੇ ਨਾਲ ਅਮਲ 'ਚ ਲਿਆਂਦਾ ਜਾਵੇ ਤਾਂ ਪੰਜਾਬ ਦੇ ਅੰਨਦਾਤੇ ਦੀ ਕਾਫੀ ਹੱਦ ਤੱਕ ਇਹਦੀ ਬਾਂਹ ਫੜੀ ਜਾ ਸਕਦੀ ਹੈ।
ਬਿਲਕੁਲ ਡਾਕਟਰ ਸਾਹਿਬ, ਕਿਉਂਕਿ ਖੇਤੀ ਨੀਤੀ ਦੇ ਵਿੱਚ ਜਿਹੜਾ ਮੁੱਢ ਜਿਹੜਾ ਬੱਝਦਾ ਹੈ ਪੈਲੀ ਤੋਂ, ਭੋਏ ਤੋਂ, ਜ਼ਮੀਨ ਤੋਂ, ਤੇ ਇਹ ਸਾਰਾ ਕੁਝ ਜ਼ਰਖੇਜ਼ ਤਾਂ ਬਣਦਾ ਹੈ ਜਦੋਂ ਇਹਨੂੰ ਨੀਰ, ਕਹਿਣ ਦਾ ਭਾਵ ਕਿ ਪਾਣੀ ਮਿਲਦਾ। ਖੈਰ, ਗੱਲ ਪਾਣੀ ਦੀ ਹੈ, ਪੰਜਾਬ ਦਾ ਜਿਹੜਾ ਪਾਣੀ ਹੈ, ਕਿਉਂਕਿ ਪੰਜਾਬ ਰਿਪੇਰੀਅਨ ਲਾ ਹੇਠ ਹੈ, ਆਪਣਾ ਰੁਤਬਾ ਰੱਖਦਾ, ਹੱਕ ਰੱਖਦਾ ਕੌਮਾਂਤਰੀ ਲਿਹਾਜ਼ ਉੱਤੇ, ਤਾਂ ਇਹ ਪਾਣੀ ਪੰਜਾਬ ਦਾ ਇੱਕ ਬਹੁਤ ਵੱਡਾ ਹਿੱਸਾ, ਬਹੁਤ ਕਿਊਸਕ ਪਾਣੀ ਜਿਹੜਾ ਹੈ ਅਜਾਈਂ ਬਿਨਾਂ ਕਿਸੇ ਸਮਝੌਤੇ, ਬਿਨਾਂ ਕਿਸੇ ਪੈਸੇ ਟੱਕੇ ਦੇ ਹਿਸਾਬ ਨਾਲ ਰਾਜਸਥਾਨ ਨੂੰ ਜਾ ਰਿਹਾ। ਖੈਰ, ਉਹਦਾ ਮੁੱਲ ਵੀ ਤੈਅ ਇਸ ਖੇਤੀ ਨੀਤੀ ਦੇ ਵਿੱਚ ਹੋਣਾ ਬਹੁਤ ਜ਼ਰੂਰੀ ਹੈ ਕਿ ਆਹ ਪੈਸਾ ਸਾਨੂੰ ਰਾਜਸਥਾਨ ਤੋਂ ਜਿੱਥੇ ਅਸੀਂ ਬਕਾਇਆ ਲੈਣਾ ਹੈ, ਉੱਥੇ ਹਰ ਸਾਲ ਆਹ ਪੈਸਾ ਅਸੀਂ ਇਹ ਜ਼ਰੂਰ ਲੈਣਾ ਹੈ। ਤੇ ਇਹ ਸਾਰੇ ਜਿਹੜੇ ਪਾਣੀ ਦੇ ਪੈਸੇ ਦਾ ਮੁੱਲ ਦਾ ਜਿਹੜਾ ਹੈ ਉਹ ਖੇਤੀ ਨੂੰ ਪ੍ਰਫੁੱਲਤ ਕਰਨ ਦੇ ਵਿੱਚ ਲਾਉਣਾ ਹੈ, ਕਿਸਾਨਾਂ ਉੱਤੇ, ਕਿਸਾਨੀ ਉੱਤੇ। ਜੀ ਡਾਕਟਰ ਸਾਹਿਬ।
ਪਿੰਦਰ ਸਾਹਿਬ, ਬਿਲਕੁਲ ਠੀਕ ਹੈ। ਕਿਸਾਨੀ ਨੂੰ ਬਚਾਉਣ ਦੇ ਲਈ ਜਿਹੜਾ ਕਿ ਜਿਵੇਂ ਕਿ ਵੱਡੇ ਮਾਹਰ ਦੱਸਦੇ ਨੇ ਕਿ ਸਾਡਾ ਪਾਣੀ ਜਿਹੜਾ ਬਾਹਰ ਰਾਜਸਥਾਨ ਨੂੰ ਜਾ ਰਿਹਾ ਹੈ ਬਿਨਾਂ ਰਾਇਲਟੀ ਤੋਂ, ਉਹਦੀ ਰਾਇਲਟੀ ਲੈਣੀ ਚਾਹੀਦੀ ਹੈ ਤਾਂ ਜੋ ਕਿਸਾਨੀ ਨੂੰ ਹੋਰ ਖੁਸ਼ਹਾਲ ਕੀਤਾ ਜਾਏ। ਕਿਸਾਨਾਂ ਬਾਰੇ ਵੱਖੋ ਵੱਖਰੀਆਂ ਸਕੀਮਾਂ ਚਲਾਈਆਂ ਜਾ ਸਕਦੀਆਂ ਨੇ, ਉਹਨਾਂ ਨੂੰ ਜਿਹੜੇ ਨੁਕਸਾਨ ਨੇ ਜਾਂ ਉਹਨਾਂ ਦੇ ਖਰਚੇ ਨੇ ਉਹਨਾਂ ਦੀ ਭਰਪਾਈ ਕੀਤੀ ਜਾ ਸਕੇ। ਕਿਸਾਨੀ ਨੂੰ ਜ਼ਮੀਨ ਦੇ ਨਾਲ ਜੋੜਨ ਦੇ ਲਈ ਜ਼ਰੂਰੀ ਹੈ ਕਿ ਉਹਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਨੇ, ਜਿਹੜੀਆਂ ਹੱਕੀ ਮੰਗਾਂ ਨੇ ਕਿਸਾਨਾਂ ਨੂੰ ਮੰਨੀਆਂ ਜਾਣ ਤੇ ਕਿਸਾਨੀ ਨੂੰ ਉਸ ਤਰ੍ਹਾਂ ਹੀ ਖੁਸ਼ਹਾਲੀ ਵੱਲ ਮੋੜਿਆ ਜਾਵੇ, ਨਾ ਕਿ ਉਹ ਜਿਸ ਤਰ੍ਹਾਂ ਕਿ ਹੁਣ ਨਿਰਾਸ਼ਤਾ ਦੇ ਆਲਮ ਦੇ ਵਿੱਚ ਆ ਕੇ ਖੁਦਕੁਸ਼ੀਆਂ ਦੇ ਰਾਹ ਪਏ ਹੋਏ ਨੇ। ਇਸ ਤੋਂ ਮੋੜਨ ਦੇ ਲਈ ਹਰੇਕ ਸਰਕਾਰ ਦਾ, ਕੇਂਦਰ ਸਰਕਾਰ ਦਾ ਤੇ ਪੰਜਾਬ ਸਰਕਾਰ ਦਾ ਪਹਿਲਾ ਫਰਜ਼ ਬਣਦਾ ਕਿ ਕਿਸਾਨੀ ਨੂੰ ਬਚਾਇਆ ਜਾਵੇ।
ਬਿਲਕੁਲ ਡਾਕਟਰ ਸਾਹਿਬ, ਜਿਹੜੇ ਕਿਸਾਨ ਹੁਣੀ ਇਸ ਖਰੜੇ ਦਾ welcome, ਸਵਾਗਤ ਕਰ ਰਹੇ ਨੇ, ਖੈਰ ਉਹਨਾਂ ਨੂੰ ਵੀ ਚਾਹੀਦਾ ਹੈ ਕਿ ਇਹ ਗੱਲ ਹੋਣੀ ਜੇਕਰ ਖਰੜੇ ਦੇ ਵਿੱਚ ਨਹੀਂ ਤਾਂ ਸਰਕਾਰ ਨੂੰ ਕਹਿ ਕੇ ਪਵਾ ਲੈਣ ਕਿ ਜਿਹੜਾ ਪਾਣੀ ਜਿਹੜਾ ਬਿਨਾਂ ਰਾਇਲਟੀ ਦੇ ਰਾਜਸਥਾਨ ਨੂੰ ਜਾ ਰਿਹਾ, ਉਹਦੇ ਅਸੀਂ ਹਰ ਸਾਲ 'ਚ ਜਿੰਨੇ ਸਾਡਾ ਰਕਮ ਬਣਦੀ ਉਹ ਅਸੀਂ ਲੈਣੀ ਹੈ ਤੇ ਉਹ ਰਕਮ ਕਿਸਾਨੀ ਉੱਤੇ ਲਾਉਣੀ ਹੈ, ਖੇਤੀ ਉੱਤੇ ਲਾਉਣੀ ਹੈ, ਪੰਜਾਬ ਦੀ ਜਿਹੜੀ ਖੇਤੀ ਹੋਰ ਡਿਵੈਲਪ ਹੋਵੇ। ਜੀ ਡਾਕਟਰ ਸਾਹਿਬ।
ਸਰ, ਪੰਜਾਬ ਦੇ ਵਿੱਚ ਜਿਸ ਤਰ੍ਹਾਂ ਕਿ ਪਿਛਲੇ ਸਮੇਂ ਦੇ ਦੌਰਾਨ ਕਿਸਾਨਾਂ ਨੇ ਮਸ਼ੀਨਰੀ ਦਾ ਇੰਨਾ ਪ੍ਰਯੋਗ ਕੀਤਾ ਹੈ, ਇਹ ਮੰਗ ਵੀ ਕੀਤੀ ਜਾ ਰਹੀ ਹੈ ਕਿਸਾਨਾਂ ਵੱਲੋਂ। ਜਿਹੜੀ ਇਹ ਖੇਤੀ ਨੀਤੀ ਦੇ ਵਿੱਚ ਇਹ ਵੀ ਹੈ ਵੀ ਪੰਜਾਬ ਅੰਨ ਦੀ ਹੱਬ ਬਣੇ ਤੇ ਮਸ਼ੀਨਰੀ ਦੀ ਹੱਬ ਬਣੇ, ਇੱਥੇ ਉਦਯੋਗ ਵੀ ਇਸ ਤਰ੍ਹਾਂ ਦੇ ਲੱਗਣੇ ਚਾਹੀਦੇ ਨੇ, ਇੱਥੇ ਜਿਹੜਾ ਖੇਤੀ ਦੇ ਆਧਾਰਿਤ ਜਿਹੜੀਆਂ ਸਨਅਤਾਂ ਨੇ ਉਹ ਵੀ ਲੱਗਣੀਆਂ ਚਾਹੀਦੀਆਂ ਨੇ, ਖੇਤੀ ਦੀਆਂ ਜਿਹੜੀਆਂ ਵਿਭਿੰਨ ਫਸਲਾਂ ਨੇ ਉਹਨਾਂ ਦੇ ਸੰਬੰਧ ਦੇ ਵਿੱਚ ਵੀ ਇਸ ਤਰ੍ਹਾਂ ਦੇ ਕਾਰਜ ਹੋਣੇ ਚਾਹੀਦੇ ਨੇ ਜਿਹਦਾ ਸਿੱਧਾ ਲਾਭ ਕਿਸਾਨਾਂ ਨੂੰ ਮਿਲੇ, ਤਾਂ ਹੀ ਉਹਨਾਂ ਦੀ ਜਿਹੜੀ ਭਰਪਾਈ ਹੋ ਸਕਦੀ ਹੈ। ਅਦਰਵਾਈਜ਼ ਕਿਸਾਨੀ ਨਿਰਾਸ਼ਤਾ ਦੇ ਵਿੱਚ, ਲਗਾਤਾਰ ਨਿਰਾਸ਼ਤਾ ਦੇ ਵਿੱਚ ਜਾ ਰਹੀ ਹੈ। ਪੰਜਾਬ ਦੇ ਕਿਸਾਨ ਬੇਸ਼ੱਕ ਖੁਸ਼ਹਾਲੀ ਲੱਗਦੀ ਹੈ, ਪਰੰਤੂ ਉਹਨਾਂ ਦੀ ਇੰਨੇ ਕਾਸਟ ਆਫ ਪ੍ਰੋਡਕਸ਼ਨ ਇੰਨੀ ਵੱਧ ਚੁੱਕੀ ਹੈ ਤੇ ਉਹਨਾਂ ਦੇ ਪੱਲੇ ਕੁਝ ਨਹੀਂ ਪੈਂਦਾ। ਇਸ ਲਈ ਇਸ ਨੂੰ ਬਚਾਉਣ ਦੇ ਲਈ ਸਰਕਾਰ ਨੂੰ ਆਪਣੇ ਪੱਧਰ ਤੇ ਜਿਹੜੀਆਂ ਇਹ ਖੇਤੀ ਨੀਤੀ ਦੇ ਵਿੱਚ ਇਸ ਤਰ੍ਹਾਂ ਦੀਆਂ ਨੀਤੀਆਂ ਵੀ ਸ਼ਾਮਲ ਕਰਨੀਆਂ ਚਾਹੀਦੀਆਂ।
ਬਿਲਕੁਲ, ਖੇਤੀ ਨੂੰ ਜਿਹੜੇ ਵਪਾਰ ਦੇ ਮੁਕਾਬਲਤਨ, ਕੌਮਾਂਤਰੀ ਵਪਾਰ ਦੇ ਮੁਕਾਬਲਤਨ ਖੜਾ ਕਰਨ ਲਈ ਖੇਤੀ ਦੀ ਉਪਜ ਨੂੰ ਬਹੁਤ ਜ਼ਰੂਰੀ ਹੈ ਕਿ ਜਿਹੜਾ ਕੌਮਾਂਤਰੀ ਜਿਹੜਾ ਵਪਾਰ ਹੈ ਉਹ ਵਾਹਗਾ ਬਾਰਡਰ ਜ਼ਰੀਏ ਅੱਗੇ ਵਧੇ। ਖੇਤੀ ਨੀਤੀ ਦੇ ਵਿੱਚ ਇਹ ਪੱਖ ਵੀ ਵੱਡੇ ਪੱਧਰ ਉੱਤੇ ਹੋਣ ਦੀ ਲੋੜ ਹੈ ਜੀ।
ਹਾਂ ਭਿੰਡਰ ਸਾਹਿਬ, ਜਿਸ ਤਰ੍ਹਾਂ ਕਿ ਪੰਜਾਬ ਦੇ ਵਿੱਚ ਵੱਡੇ ਹਾਈਵੇ ਬਣ ਰਹੇ ਨੇ, ਐਕਸਪ੍ਰੈਸ ਵੇ ਬਣ ਰਹੇ ਨੇ, ਜਿਨ੍ਹਾਂ ਦੀ ਸੈਸ ਜਿਵੇਂ ਆਪਾਂ ਦੇਖਿਆ ਜਾਵੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਯੂਰਪੀਅਨ ਰੂਟ ਹੈ, ਪੁਰਾਣੇ ਸਿਲਕ ਰੂਟ ਦੇ ਨਾਲ ਉਹਦੇ ਨਾਲ ਜੁੜਦੀ ਬਣਦੀ ਹੈ, ਇੱਥੇ ਪੰਜਾਬ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡੀ ਹੱਬ ਬਣ ਸਕਦਾ। ਇਸ ਸੰਬੰਧ ਦੇ ਵਿੱਚ ਵੀ ਸਰਕਾਰ ਨੂੰ ਦੂਰ ਰਸੀ ਜਿਹੜੀਆਂ ਨੀਤੀਆਂ ਤਿਆਰ ਕਰਨ ਦੀ ਜ਼ਰੂਰਤ ਹੈ ਤੇ ਖੇਤੀ ਦੇ ਸੰਬੰਧ ਦੇ ਵਿੱਚ ਖੇਤ ਵੀ ਫਸਲਾਂ ਦੇ ਬੀਜਾਂ ਦੇ ਸੰਬੰਧ ਦੇ ਵਿੱਚ ਖੇਤੀ ਦੀ ਜਿਹੜੀ ਵਿਭਿੰਨਤਾ ਉਹਦੇ ਲਈ ਵੱਖਰੀ ਤੌਰ ਤੇ ਇਹ ਪੰਜਾਬ ਨੂੰ ਪ੍ਰਫੁੱਲਤ ਕਰਨ ਦੇ ਲਈ ਇਸ ਖੇਤੀ ਨੀਤੀ ਦੇ ਵਿੱਚ ਇਹ ਵੀ ਜੋੜਨ ਦੀ ਜ਼ਰੂਰਤ ਹੈ, ਤਾਂ ਹੀ ਕਿਸਾਨ ਬਚੇਗਾ। ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਕਿ ਬਹੁਤ ਹੀ ਮਹਿੰਗੀ ਹੋ ਰਹੀ ਹੈ, ਹਰੇਕ ਚੀਜ਼ ਮਹਿੰਗਾਈ ਹੋ ਰਹੀ ਹੈ, ਕਿਸਾਨਾਂ ਵੱਲੋਂ ਇਸ ਤਰ੍ਹਾਂ ਸਰਵਾਈਵ ਕਰਨਾ ਬੜਾ ਮੁਸ਼ਕਲ ਜਾਪ ਰਿਹਾ ਹੈ ਜੀ।
ਬਿਲਕੁਲ, ਪੰਜਾਬ ਦੇ ਕਿਸਾਨਾਂ ਨੂੰ ਇਸ ਵੇਲੇ ਜਿਹੜੀ ਹੈ ਸੂਬਾ ਸਰਕਾਰ ਵੱਲੋਂ ਲਿਆਂਦੀ ਜਾ ਰਹੀ ਨਵੀਂ ਖੇਤੀ ਨੀਤੀ ਤੋਂ ਵੱਡੀਆਂ ਉਮੀਦਾਂ ਨੇ। ਉਮੀਦ ਜ਼ਾਹਰ ਕਰਦੇ ਹਾਂ ਕਿ ਸਰਕਾਰ ਇਹਦੇ ਉੱਤੇ ਜਿਹੜੀ ਆਪਣੀ ਹਰ ਗੱਲ ਵੱਡੇ ਦਿਲ ਨਾਲ ਪੁਗਾਏਗੀ। ਖੈਰ, ਅੱਜ ਦੇ ਇਸ ਪ੍ਰੋਗਰਾਮ ਨੂੰ ਡਾਕਟਰ ਸਾਹਿਬ ਇੱਥੇ ਹੀ ਵਿਸਰਾਮ ਦਿੰਦੇ ਹਾਂ। ਤੁਸੀਂ ਚੈਨਲ e-Mission Punjabi ਲਈ ਆਪਣਾ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਡਾਕਟਰ ਸਾਹਿਬ।
e-Mission Punjabi.